ਲੋਕ ਸਭਾ ਚੋਣਾਂ ਦੇ ਲਈ ਹਰ ਉਮੀਦਵਾਰ ਚੋਣ ਪ੍ਰਚਾਰ ਦੇ ਵਿੱਚ ਰੁੱਝਿਆ ਹੋਇਆ ਹੈ ਤੇ ਇਸੇ ਕੜੀ ਤਹਿਤ ਸ਼੍ਰੀ ਆਨੰਦਪੁਰ ਸਾਹਿਬ ਦੇ ਵਿੱਚ ਆਪ ਮੋਰਚਾ ਸੰਭਾਲਦੇ ਹੋਏ ਲੋਕ ਸਭਾ ਉਮੀਦਵਾਰ ਮਾਲਵਿੰਦਰ ਕੰਗ ਦੇ ਹੱਕ ਦੇ ਵਿੱਚ ਜਿੱਥੇ ਸੀਐਮ ਭਗਵੰਤ ਸਿੰਘ ਮਾਨ ਰੋਡ ਸ਼ੋਅ ਕਰਨ ਪਹੁੰਚੇ, ਪਰ ਆਨੰਦਪੁਰ ਸਾਹਿਬ ਦੀ ਜਨਤਾ ਦੇ ਦਿਲ ਦੇ ਵਿੱਚ ਕੀ ਹੈ ਤੇ ਜਨਤਾ ਦੀ ਆਵਾਜ਼ ਕੀ ਕਹਿੰਦੀ ਹੈ?
ਜੋ ਭਗਵੰਤ ਸਿੰਘ ਮਾਨ ਦੀ ਜੋ ਸੋਚ ਹੈ, ਉਹਦੇ ਮੁਤਾਬਕ ਇੱਕ ਬਹੁਤ ਹੀ ਸਾਫ਼ ਸੁਥਰਾ ਤੇ ਇਮਾਨਦਾਰ ਛਵੀ ਦਾ ਮਾਲਕ ਸਰਦਾਰ ਮਾਲਵਿੰਦਰ ਸਿੰਘ ਕੰਗ ਨੂੰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ, ਕੇਜਰੀਵਾਲ ਜੀ ਨੇ, ਭਗਵੰਤ ਸਿੰਘ ਮਾਨ ਜੀ ਨੇ ਇਸ ਇਲਾਕੇ ਦੇ ਵਿੱਚ ਧਾਰਮਿਕ ਸੀਟ ਦੇ ਉੱਤੇ ਇੱਕ ਸਰੂਪ ਵਾਲਾ ਵਿਅਕਤੀ ਉਤਾਰਿਆ, ਜਿਹੜਾ ਕਿ ਬਹੁਤ ਹੀ ਬੇਦਾਗ ਮਿਹਨਤੀ ਇਨਸਾਨ ਹੈ, ਪੜ੍ਹਿਆ ਲਿਖਿਆ। ਦੋ ਵਾਰੀ ਉਹ ਪ੍ਰਧਾਨ ਰਹਿ ਚੁੱਕੇ ਹੈ ਯੂਨੀਵਰਸਿਟੀ ਦੇ ਤੇ ਦੋ ਵਾਰੀ ਸੈਨੇਟ ਦੇ ਮੈਂਬਰ ਰਹਿ ਚੁੱਕੇ ਹੈ ਤੇ ਬਾਕੀ ਉਹਨਾਂ ਦਾ ਜਿਹੜਾ ਹੈਗਾ ਮੁੱਖ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ, ਤੇ ਇਸ ਕਰਕੇ ਬਿਲਕੁਲ ਬੇਦਾਗ ਨੇ। ਬਾਕੀ ਜਿੰਨੇ ਮਰਜ਼ੀ ਦੇਖ ਲਓ, ਪਹਿਲਾਂ ਚੰਦੂ ਮਾਜਰਾ ਸਾਹਿਬ ਖੜੇ ਕੀਤੇ ਆ, ਖੜੇ ਇੱਥੇ ਹੋਏ ਆ, ਆਪਣੇ ਪੁੱਤ ਦੀ ਰਾਜਨੀਤੀ ਚਮਕਾਉਣ ਵਾਸਤੇ ਫੰਡ ਇੱਥੋਂ ਦੇ ਉੱਥੇ ਲਾਤੇ। ਉਹ ਤੋਂ ਬਾਅਦ ਤਿਵਾੜੀ ਸਾਹਿਬ ਆ ਗਏ, ਤਿਵਾੜੀ ਸਾਹਿਬ ਵੀ ਇੱਥੋਂ ਭੱਜ ਗਏ, ਕਦੇ ਨਹੀਂ ਆਏ, ਉਹ ਜਾ ਕੇ ਚੰਡੀਗੜ੍ਹ ਵੜ ਗਏ। ਤੇ ਹੁਣ ਇਹ ਇੱਕ ਮੌਕਾ ਹੈਗਾ ਸਾਡੇ ਲੋਕਾਂ ਵਾਸਤੇ, ਸਾਡੇ ਹਲਕੇ ਵਾਸਤੇ ਕਿ ਇੱਕ ਬਹੁਤ ਹੀ ਸੁਚੱਜਾ ਉਮੀਦਵਾਰ ਹੈ ਜੋ ਪਾਰਟੀ ਨੇ ਦਿੱਤਾ, ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ, ਇਹ ਸਾਰੇ ਏਰੀਏ ਦੀ ਤੇ ਸਾਰੇ ਇਲਾਕੇ ਦੀ ਮੰਗ ਹੈ।
ਤੁਸੀਂ ਕੀ ਚਾਹੁੰਦੇ ਹੋ ਆਪਣੇ ਐਮਪੀ ਤੋਂ? ਕਿਸ ਤਰੀਕੇ ਦੀ ਤੁਹਾਡੀ ਸਮੱਸਿਆ ਹੈਗੀ ਜਿਹੜੀ ਪੂਰੀ ਹੋਣੀ ਚਾਹੀਦੀ?
ਦੇਖੋ ਜੀ, ਸਮੱਸਿਆਵਾਂ ਤਾਂ ਬਹੁਤ ਹੈਗੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ 'ਚ ਰਹੀਆਂ ਹੈ।
ਉੱਧਰ
ਹੁਣ ਜਿਵੇਂ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਬੜੇ ਕੰਮ ਹੋਏ ਆ ਸਰਕਾਰ 'ਚ ਜਿਹੜੇ ਅੱਜ ਤੱਕ ਕੰਮ ਨਹੀਂ ਸੀ ਹੋਏ, ਹੈ ਨਾ।
ਉੱਧਰ ਦੇਖ ਸਾਹਮਣੇ ਕੈਮਰੇ 'ਚ,
ਹੁਣ ਅੱਗੇ ਮਾਲਵਿੰਦਰ ਸਿੰਘ ਕੰਗ ਜੀ ਜਿਹੜੇ ਕੈਂਡੀਡੇਟ ਹੈਗੇ, ਬਹੁਤ ਅੱਛੇ ਔਰ ਸਮਝਦਾਰ ਮਤਲਬ ਕੈਂਡੀਡੇਟ ਹੈ।
ਉੱਧਰ ਦੇਖ।
ਸਾਨੂੰ ਉਹਨਾਂ ਤੋਂ ਪੂਰੀਆਂ ਉਮੀਦਾਂ ਹੈ ਕਿ ਉਹ ਖਰੇ ਉਤਰਨਗੇ ਆਪਣੀਆਂ ਉਮੀਦਾਂ 'ਤੇ ਤੇ ਸਾਡੇ ਆਨੰਦਪੁਰ ਸਾਹਿਬ ਹਲਕੇ ਵਾਸਤੇ ਬਹੁਤ ਕੰਮ ਹੋਣਗੇ। ਜਿਹੜੇ ਕੰਮ ਅੱਜ ਤੱਕ ਨਹੀਂ ਹੋਏ, ਉਹ ਕੰਮ ਹੋਣਗੇ, ਕਿਉਂਕਿ ਜਿਹੜੀ ਭਗਵੰਤ ਸਿੰਘ ਮਾਨ ਜੀ ਦੀ ਲੀਡਰਸ਼ਿਪ ਹੈ, ਉਹ ਇੰਨੀ ਮਤਲਬ ਵਧੀਆ ਲੀਡਰਸ਼ਿਪ ਹੈ, ਉਹਦੇ 'ਚ ਮਤਲਬ ਇੰਨੇ ਇਮਾਨਦਾਰੀ ਨਾਲ ਕੰਮ ਹੋ ਰਹੇ ਹੈ ਜਿਹੜੇ ਲੋਕਾਂ ਦੇ ਹੱਕ 'ਚ ਹੋ ਰਹੇ ਹੈ, ਜਿਹੜੇ ਅੱਜ ਤੱਕ ਲੋਕਾਂ ਦੇ ਹੱਕ 'ਚ ਨਹੀਂ ਸੀ, ਆਪਣੇ ਪਰਿਵਾਰਾਂ ਦੀਆਂ ਰਾਜਨੀਤੀਆਂ ਵਾਸਤੇ ਸੀਗੇ। ਪਰ ਜਿਹੜੇ ਹੁਣ ਕੰਮ ਹੋ ਰਹੇ ਹੈ ਭਗਵੰਤ ਸਿੰਘ ਮਾਨ ਦੀ ਸਰਕਾਰ 'ਚ, ਉਹ ਆਮ ਲੋਕਾਂ ਦੇ ਹਿੱਤ 'ਚ, ਗਰੀਬਾਂ ਦੇ ਹਿੱਤ 'ਚ, ਕਿਸਾਨਾਂ ਦੇ ਹਿੱਤ 'ਚ ਕੰਮ ਹੋ ਰਹੇ ਹੈ।
ਠੀਕ ਹੈ, ਆਪਣਾ ਨਾਮ ਦੱਸਿਓ ਜੀ।
ਹਾਂਜੀ, ਗੋਦਾਵਰ ਸਿੰਘ।
ਕੀ ਨਾਮ? ਗੋਦਾਵਰ ਜੀ, ਇਹ ਕਿਸ ਤਰੀਕੇ ਨਾਲ ਚਾਹੁੰਦੇ ਹੋ ਕਿ ਤੁਹਾਡਾ ਐਮਪੀ ਕਿਹੜੇ ਕੰਮ ਕਰੇ ਜਿੱਥੇ ਲੋੜ ਹੈਗੀ ਇਸ ਥਾਂ ਤੇ?
ਕੰਮ ਤਾਂ ਜੀ ਜਿਹੜੇ ਦੇਖੋ ਜਿਹੜੇ ਆ ਆਪਣੇ ਕਰ ਰਹੇ ਆ ਜੀ ਆਪਣੇ ਸੀਐਮ ਸਾਹਿਬ, ਉਹਨਾਂ ਦੇ ਰਾਹਾਂ ਤੇ ਕਰਨ ਤਾਂ ਵਧੀਆ ਹੈ ਜੀ। ਸਕੂਲ, ਕਾਲਜ ਆ, ਵਿਕਾਸ ਦੇ ਕਾਰਜ, ਕਿਸਾਨਾਂ ਦੀਆਂ ਮੰਡੀਆਂ ਦੀਆਂ ਮਸਲਾ ਹੱਲ ਆ ਜਿਹੜੇ ਉਹ ਕਰ ਰਹੇ ਆ, ਤੇ ਜਿਹੜੇ ਰਹਿੰਦੇ ਉਹ ਵੀ ਕਰਨ ਤਾਂ ਵਧੀਆ ਗੱਲ ਹੈ ਜੀ।
ਦੱਸ ਦਈਏ ਕਿ ਜਿੱਥੇ ਇੱਕ ਪਾਸੇ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਕੀਤਾ ਜਾ ਰਿਹਾ ਤੇ ਇੱਥੇ ਪਹੁੰਚੇ ਭਗਵੰਤ ਸਿੰਘ ਮਾਨ ਨੇ ਜਿੱਥੇ ਸਿਆਸੀ ਨਿਸ਼ਾਨੇ ਵਿਰੋਧੀਆਂ ਤੇ ਸਾਧੇ ਤੇ ਉੱਥੇ ਜਨਤਾ ਨੇ ਵੀ ਆਪਦੇ ਦਿਲ ਦੀ ਕਹਿਤੀ। jagbani ਟੀਵੀ ਲਈ ਰੂਪਨਗਰ ਤੋਂ ਨਵੀਨ ਸੇਠੀ ਦੀ ਰਿਪੋਰਟ।